ਬਟਾਲਾ ਪੁਲਿਸ ਨੇ ਸ਼ੱਕੀ ਵਿਅਕਤੀ ਨੂੰ ਪਿਸਤੌਲ ਸਮੇਤ ਕੀਤਾ ਗ੍ਰਿਫਤਾਰ, ਹਥਿਆਰਾਂ ਦਾ ਸਮਗਲਰ ਹੋਣ ਦਾ ਹੈ ਪੁਲਿਸ ਨੂੰ ਸ਼ੱਕ। ਬਟਾਲਾ ਬੱਸ ਸਟੈਂਡ ਪੁਲਿਸ ਚੌਂਕੀ ਵੱਲੋਂ ਇੱਕ ਸ਼ੱਕੀ ਵਿਅਕਤੀ ਨੂੰ ਪਿੱਛਾ ਕਰਕੇ ਗ੍ਰਿਫਤਾਰ ਕੀਤਾ ਹੈ, ਜਿਸ ਕੋਲੋਂ ਇੱਕ ਪਿਸਤੌਲ, ਮੈਗਜ਼ੀਨ ਤੇ ਜਿੰਦਾ ਰੌਂਦ ਬਰਾਮਦ ਹੋਏ ਹਨ। ਚੌਂਕੀ ਇੰਚਾਰਜ ਜਗਤਾਰ ਸਿੰਘ ਨੇ ਦੱਸਿਆ ਕਿ ਸੋਸ਼ਲ ਮੀਡੀਆ ਹੈਂਡਲਾਂ ਤੋਂ ਅਜਿਹੇ ਸਬੂਤ ਮਿਲੇ ਹਨ ਕਿ ਗ੍ਰਿਫਤਾਰ ਕੀਤਾ ਗਿਆ ਨੌਜਵਾਨ ਸ਼ੱਕੀ ਅਤੇ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਲ ਹੈ। ਇਸ ਦੇ ਹਰੇਕ ਦੇ ਕਿਸੇ ਵਿਅਕਤੀ ਨਾਲ ਸਬੰਧ ਹਨ, ਜਿਸ ਕੋਲੋਂ ਇਹ ਹਥਿਆਰ ਵਗੈਰਾ ਲੈਂਦਾ ਹੈ ਤੇ ਬਰਾਮਦ ਪਿਸਤੌਲ ਵੀ ਉਸ ਕੋਲੋਂ ਹੀ ਲਈ ਗਈ ਸੀ।
ਇੰਸਪੈਕਟਰ ਇੰਚਾਰਜ ਚੌਂਕੀ ਬੱਸ ਸਟੈਂਡ ਬਟਾਲਾ। ਸਾਡੇ ਸ਼ਾਮ ਦੇ ਟਾਈਮ ਕੱਲ੍ਹ ਇਨਫੋਰਮੇਸ਼ਨ ਸੀ ਸਾਡੇ ਕੋਲੇ ਵੀ ਇਹ ਇੱਕ ਸਿਵਲ ਦੇ ਵਿੱਚ ਮੋਟਰਸਾਈਕਲ ਸਵਾਰ ਫਿਰਦਾ ਪਿਆ ਹੈ। ਇਹਦੇ ਕੋਲ ਸ਼ਾਇਦ ਕੋਈ ਨਜਾਇਜ਼ ਅਸਲਾ ਹੋ ਸਕਦਾ ਹੈ ਔਰ ਕ੍ਰਿਮੀਨਲ ਬਿਰਤੀ ਦਾ ਹੈ। ਇਹਦਾ ਪਿੱਛਾ ਕਰਦੇ ਆਪਾਂ ਜਲੰਧਰ ਰੋਡ ਪਰ ਨੇੜੇ ਸੁੱਖਾ ਸਿੰਘ ਚੌਂਕ ਖੜੇ ਸੀਗੇ। ਉੱਥੋਂ ਇਹਨੇ ਟ੍ਰੈਫਿਕ ਦੀ ਪੁਲਿਸ ਦੀ ਅੱਗੇ ਨਾਕੇ ਦੀ ਚੈਕਿੰਗ ਦੇਖ ਕੇ ਆਪਣਾ ਮੋਟਰਸਾਈਕਲ ਖੜਾ ਕਰਤਾ ਔਰ ਖੱਬੀ ਸਾਈਡ ਨੂੰ ਇਹ ਸ਼ਾਸਤਰੀ ਨਗਰ ਮਾਰਕੀਟ, ਟਰੱਕ ਮਾਰਕੀਟ ਵਿੱਚੋਂ ਦੀ ਨਿਕਲਣ ਦੀ ਕੋਸ਼ਿਸ਼ ਕੀਤੀ ਇਹਨੇ ਔਰ ਇਹਨੂੰ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰਕੇ ਜਦੋਂ ਚੈੱਕ ਕੀਤਾ, ਇਹਦੇ ਕੋਲ ਵਿਦੇਸ਼ੀ ਪਿਸਟਲ ਇੱਕ ਸਾਨੂੰ 30 ਬੋਰ ਦਾ ਜਿਹੜਾ ਮਿਲਿਆ ਔਰ ਨਾਲ ਰੌਂਦ ਸੀਗੇ ਸਮੇਤ ਮੈਗਜ਼ੀਨ। ਇਹਦੇ ਵਿੱਚ ਹੁਣ ਤੱਕ ਦੀ ਪੁੱਛਗਿੱਛ ਤੋਂ ਇਹਦੇ ਤੋਂ ਕੁਝ ਲੱਗਦਾ ਹੈ ਵੀ ਕਤਲ ਦੀ ਵਾਰਦਾਤ 'ਚ ਵੀ ਲੋੜੀਦਾ ਹੈ, ਪਲੱਸ ਇਹਦੇ ਕੋਲ ਹਥਿਆਰਾਂ ਦੀ ਜਿਹੜੀ ਸਮਗਲਿੰਗ ਆ, ਉਹਦੇ ਬਾਰੇ ਵੀ ਹੁਣ ਤੱਕ ਸੁਰਾਗ ਮਿਲ ਰਹੇ ਨੇ। ਫਿਲਹਾਲ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਆਪਾਂ। ਅੱਗੇ ਤਫਤੀਸ਼ ਤੋਂ ਜੋ ਕੁਛ ਅੱਗੇ ਸਾਨੂੰ ਮਿਲਦਾ ਆ, ਉਹ ਨਾਲ ਦੀ ਨਾਲ ਫਿਰ ਦੱਸ ਦਿਆਂਗੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹ 3 ਦਿਨ ਦਾ ਰਿਮਾਂਡ ਤੇ ਸਾਡੇ ਕੋਲ।
ਇਹਦੇ ਤੇ ਪਹਿਲੇ ਵੀ ਹੋਰ ਕੋਈ ਮੁਕੱਦਮੇ ਦਰਜ ਹੈਗੇ ਆ?
ਨਹੀਂ, ਇਸ ਤੋਂ ਪਹਿਲੋਂ ਇਹਦਾ ਕੁਝ ਕੇਸ ਦਰਜ ਤਾਂ ਨਹੀਂ ਮਿਲੇ, ਪਲੱਸ ਇਹਦੀ ਸੋਸ਼ਲ ਮੀਡੀਆ ਤੇ ਸਾਨੂੰ ਇਹਦੀ ਕਵਰੇਜ ਜਿਹੜੀ ਉਹ ਮਿਲੀ ਹੈ, ਜਿਹਦੇ ਵਿੱਚ ਹਥਿਆਰਾਂ ਦੇ ਨਾਲ ਇਹਦੀਆਂ ਬਾਈਟ ਵਗੈਰਾ ਕਾਫੀ ਲੱਗ ਰਿਹਾ ਵੀ ਉਹਨਾਂ ਦੇ ਵਿੱਚ ਵਿਚਰਦਾ ਹੈ।
ਲਿਆਂਦਾ ਕਿੱਥੋਂ ਸੀ?
ਫਿਲਹਾਲ ਤਾਂ ਇਹ ਪਤਾ ਲੱਗਾ ਵੀ ਹਰੀਕੇ ਸਾਈਡ ਤੋਂ ਕੋਈ ਬੰਦਾ ਇਹਦੇ ਲਿੰਕ 'ਚ ਹੈ, ਉਹਦੇ ਤੋਂ ਲੈ ਰਿਹਾ। ਅੱਗੇ ਅਜੇ ਤਫਤੀਸ਼ ਦੇ ਦੌਰਾਨ ਜੋ ਪਤਾ ਲੱਗਾ ਫਿਰ ਦੱਸਦਾ।